ਕੀਤੀ ਜਾ ਰਹੀ ਹੈ, ਕੀ ਕਰ ਰਹੀ ਪੰਜਾਬ ਸਰਕਾਰ ਉਸ ਮਸਲੇ ਤੇ?
ਨਹੀਂ, ਜਿਹੜੀ CHAT LEEK ਹੋਈ ਆ, ਮੈਂ ਦੇਖੀ ਰਾਤੀ। ਉਹ ਚੈਟ ਜਿਹੜੀ ਜਿਨ੍ਹਾਂ ਨੇ ਲੀਕ ਕੀਤੀ, ਉਹਦੇ ਖਿਲਾਫ ਸਰਕਾਰ ਨੇ ਕਾਰਵਾਈ ਵੀ ਕੀਤੀ ਹੈ। ਅਸੀਂ ਹਰ ਚੀਜ਼ ਦਾ ਖਿਆਲ ਰੱਖਦੇ। ਅਸੀਂ ਪੰਜਾਬ ਦੇ ਹਰ ਵਿਅਕਤੀ ਦਾ, ਚਾਹੇ ਕੋਈ ਕਿਸੇ ਪਾਰਟੀ ਦਾ, ਕੋਈ ਪਾਰਟੀ ਦਾ ਸਵਾਲ ਨਹੀਂ, ਪੰਜਾਬ ਦੇ ਕਿਸੇ ਵੀ ਵਿਅਕਤੀ ਦਾ ਜਿਹੜਾ ਉਹ ਮਤਲਬ ਕਿਸੇ ਦੀ ਸੁਰੱਖਿਆ ਨੂੰ ਖਤਰਾ ਨਹੀਂ ਹੋਣਾ ਚਾਹੀਦਾ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਆ, ਉਹ ਅਸੀਂ ਕਰਾਂਗੇ। ਔਰ ਜਿਹੜੇ ਲੋਕ ਇੱਦਾਂ ਦਾ ਲੱਗੇ ਆ, ਉਹ ਭੁੱਲ ਜਾਂਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਇੱਦਾਂ ਦੇ ਲੋਕਾਂ ਨੂੰ ਕਦੀ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ, ਉਹ ਜੋ ਮਰਜ਼ੀ ਕਰ ਲੈਣ। ਅਸੀਂ ਸਰ ਮਤਲਬ ਜਿਹੜਾ ਬਾਰ-ਬਾਰ ਕਈ ਵਾਰ ਕੋਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਇਸ ਗੱਲ ਤੇ ਕਮਿਟਡ ਹੈ ਕਿ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਔਰ ਕਿਸੇ ਵੀ ਬੰਦੇ ਨੂੰ ਜਿਹੜੀਆਂ ਫਿਰਕੂ ਭਾਵਨਾਵਾਂ ਪੰਜਾਬ ਦੇ ਅੰਦਰ ਨਹੀਂ ਭੜਕਾਉਣ ਦਿਆਂਗੇ, ਨਹੀਂ ਕੋਈ ਗਲਤ ਕਾਰਵਾਈ ਕਰਨ ਦਿਆਂਗੇ। ਚੈਟ ਦੇ ਉੱਤੇ ਪੂਰਾ ਸਰਕਾਰ ਨੇ ਮਤਲਬ ਜਿਹੜਾ ਦੋ ਬੰਦਿਆਂ ਦੇ ਖਿਲਾਫ ਪਰਚਾ ਵੀ ਹੋਇਆ ਔਰ ਉਹਦੀ ਪੂਰੀ ਉਹ ਐਨਾਲਿਸਿਸ ਕਰ ਰਹੇ, ਪਤਾ ਲੱਗ ਜੂਗਾ, 2-3 ਦਿਨ ਦੇ ਵਿੱਚ ਪਤਾ ਲੱਗ ਜੂਗਾ। ਅਸੀਂ ਉਹਨੂੰ ਬੜੀ ਗੰਭੀਰਤਾ ਨਾਲ ਲੈ ਰਹੇ, ਸਰਕਾਰ ਆਪਣਾ ਕੰਮ ਕਰ ਰਹੀ, ਤੁਸੀਂ ਘਬਰਾਓ ਨਹੀਂ।
ਨਸ਼ਾ ਨਸ਼ੇੜੀ ਹੋਈ, ਪਰ ਫਿਰ ਵੀ ਨਸ਼ਾ ਮਿਲ ਰਿਹਾ, ਲੋਕ ਨਸ਼ਾ ਕਰ ਰਹੇ ਨੇ, ਨੌਜਵਾਨ ਨਸ਼ਾ ਕਰ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਮੈਨੂੰ ਕੱਲ੍ਹ ਪਰਸੋਂ ਸ਼ਾਮੀ ਮੈਂ BSF ਦੇ ਕਿਸੇ ਟੌਪ ਦੇ ਅਫਸਰਾਂ ਨੂੰ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਬਾਰਡਰ ਜਿਹੜਾ ਖੇਮਕਰਨ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਤੁਹਾਡੇ ਅੱਗੇ ਮਤਲਬ ਡਰੋਨ ਆਉਂਦੇ ਸੀ, ਇਹਨਾਂ ਦੀ ਗਿਣਤੀ ਕਿੱਦਾਂ ਹੁਣ ਵੱਧ ਗਈ ਕਿ ਘਟ ਗਈ? ਉਹਨਾਂ ਮੈਨੂੰ ਕਿਹਾ ਜੀ ਇਹਦੀ ਗਿਣਤੀ ਬਹੁਤ ਵੱਡੇ ਲੈਵਲ ਤੇ ਘਟ ਗਈ ਆ, ਕਿਉਂਕਿ ਅੱਗੋਂ ਜਿਹੜਾ ਗਾਹਕ ਆ ਉਹਨਾਂ ਨੂੰ ਨਹੀਂ ਮਿਲ ਰਿਹਾ, ਪ੍ਰੈਸ਼ਰ ਇੰਨਾ ਜ਼ਿਆਦਾ ਕਿ ਜਿਹੜੇ ਅੱਗੇ ਨਸ਼ੇ ਦੇ ਸਮਗਲਰ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਔਰ ਅਸੀਂ ਮਤਲਬ ਇਹ ਗੱਲ ਪਹਿਲਾਂ ਵੀ ਕਹੀ ਸੀਗੀ ਕਿ ਇਹ ਪਿਛਲੇ 20-25 ਸਾਲ ਤੋਂ ਕੋਡ ਸ਼ੁਰੂ ਹੋਇਆ, ਇਹਨੂੰ ਠੀਕ ਕਰਦਿਆਂ ਕਰਦਿਆਂ 2-4 ਸਾਲ ਲੱਗਣਗੇ, ਪਰ ਅਸੀਂ ਲਗਭਗ ਠੀਕ ਕਰ ਦਿਆਂਗੇ, ਤੁਸੀਂ ਘਬਰਾਓ ਨਹੀਂ।
ਜਿਹੜੇ ਨਸ਼ੇ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ? ਨਸ਼ਾ ਤੇ ਬੰਦ ਕਰਤਾ, ਜਿਹੜੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਾਂਗੇ?
ਨਹੀਂ, ਉਹਨਾਂ ਨੂੰ ਅਸੀਂ ਹਸਪੀਟਲਾਂ ਦੇ ਵਿੱਚ ਖੜ ਕੇ ਉਹਨਾਂ ਦਾ ਇਲਾਜ ਕਰਾਂਗੇ।
ਕੀਤੀ ਜਾ ਰਹੀ ਹੈ, ਕੀ ਕਰ ਰਹੀ ਪੰਜਾਬ ਸਰਕਾਰ ਉਸ ਮਸਲੇ ਤੇ?
ਨਹੀਂ, ਜਿਹੜੀ CHAT LEEK ਹੋਈ ਆ, ਮੈਂ ਦੇਖੀ ਰਾਤੀ। ਉਹ ਚੈਟ ਜਿਹੜੀ ਜਿਨ੍ਹਾਂ ਨੇ ਲੀਕ ਕੀਤੀ, ਉਹਦੇ ਖਿਲਾਫ ਸਰਕਾਰ ਨੇ ਕਾਰਵਾਈ ਵੀ ਕੀਤੀ ਹੈ। ਅਸੀਂ ਹਰ ਚੀਜ਼ ਦਾ ਖਿਆਲ ਰੱਖਦੇ। ਅਸੀਂ ਪੰਜਾਬ ਦੇ ਹਰ ਵਿਅਕਤੀ ਦਾ, ਚਾਹੇ ਕੋਈ ਕਿਸੇ ਪਾਰਟੀ ਦਾ, ਕੋਈ ਪਾਰਟੀ ਦਾ ਸਵਾਲ ਨਹੀਂ, ਪੰਜਾਬ ਦੇ ਕਿਸੇ ਵੀ ਵਿਅਕਤੀ ਦਾ ਜਿਹੜਾ ਉਹ ਮਤਲਬ ਕਿਸੇ ਦੀ ਸੁਰੱਖਿਆ ਨੂੰ ਖਤਰਾ ਨਹੀਂ ਹੋਣਾ ਚਾਹੀਦਾ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਆ, ਉਹ ਅਸੀਂ ਕਰਾਂਗੇ। ਔਰ ਜਿਹੜੇ ਲੋਕ ਇੱਦਾਂ ਦਾ ਲੱਗੇ ਆ, ਉਹ ਭੁੱਲ ਜਾਂਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਇਦਾਂ ਦੇ ਲੋਕਾਂ ਨੂੰ ਕਦੀ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ, ਉਹ ਜੋ ਮਰਜ਼ੀ ਕਰ ਲੈਣ। ਅਸੀਂ ਸਰ ਮਤਲਬ ਜਿਹੜਾ ਬਾਰ-ਬਾਰ ਕਈ ਵਾਰ ਕੋਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਇਸ ਗੱਲ ਤੇ ਕਮਿਟਡ ਹੈ ਕਿ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਔਰ ਕਿਸੇ ਵੀ ਬੰਦੇ ਨੂੰ ਜਿਹੜੀਆਂ ਫਿਰਕੂ ਭਾਵਨਾਵਾਂ ਪੰਜਾਬ ਦੇ ਅੰਦਰ ਨਹੀਂ ਭੜਕਾਉਣ ਦਿਆਂਗੇ, ਨਹੀਂ ਕੋਈ ਗਲਤ ਕਾਰਵਾਈ ਕਰਨ ਦਿਆਂਗੇ। ਚੈਟ ਦੇ ਉੱਤੇ ਪੂਰਾ ਸਰਕਾਰ ਨੇ ਮਤਲਬ ਜਿਹੜਾ ਦੋ ਬੰਦਿਆਂ ਦੇ ਖਿਲਾਫ ਪਰਚਾ ਵੀ ਹੋਇਆ ਔਰ ਉਹਦੀ ਪੂਰੀ ਉਹ ਐਨਾਲਿਸਿਸ ਕਰ ਰਹੇ, ਪਤਾ ਲੱਗ ਜੂਗਾ 2-3 ਦਿਨ ਦੇ ਵਿੱਚ ਪਤਾ ਲੱਗ ਜੂਗਾ। ਅਸੀਂ ਉਹਨੂੰ ਬੜੀ ਗੰਭੀਰਤਾ ਨਾਲ ਲੈ ਰਹੇ, ਸਰਕਾਰ ਆਪਣਾ ਕੰਮ ਕਰ ਰਹੀ, ਤੁਸੀਂ ਘਬਰਾਓ ਨਹੀਂ।
ਨਸ਼ਾ ਛਿੜੀ ਹੋਈ, ਪਰ ਫਿਰ ਵੀ ਨਸ਼ਾ ਮਿਲ ਰਿਹਾ ਹੈ, ਲੋਕ ਨਸ਼ਾ ਕਰ ਰਹੇ ਨੇ, ਨੌਜਵਾਨ ਨਸ਼ਾ ਕਰ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਮੈਨੂੰ ਕੱਲ ਪਰਸੋਂ ਸ਼ਾਮੀ ਮੈਂ BSF ਦੇ ਕਿਸੇ ਟੌਪ ਦੇ ਅਫਸਰਾਂ ਨੂੰ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਬਾਰਡਰ ਜਿਹੜਾ ਖੇਮਕਰਨ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਤੁਹਾਡੇ ਅੱਗੇ ਮਤਲਬ ਡਰੋਨ ਆਉਂਦੇ ਸੀ, ਇਹਨਾਂ ਦੀ ਗਿਣਤੀ ਕਿੱਦਾਂ ਹੁਣ ਵੱਧ ਗਈ ਕਿ ਘਟ ਗਈ? ਉਹਨਾਂ ਮੈਨੂੰ ਕਿਹਾ ਜੀ ਇਹਦੀ ਗਿਣਤੀ ਬਹੁਤ ਵੱਡੇ ਲੈਵਲ ਤੇ ਘਟ ਗਈ ਆ, ਕਿਉਂਕਿ ਅੱਗੋਂ ਜਿਹੜਾ ਗਾਹਕ ਆ ਉਹਨਾਂ ਨੂੰ ਨਹੀਂ ਮਿਲ ਰਿਹਾ, ਪ੍ਰੈਸ਼ਰ ਇੰਨਾ ਜ਼ਿਆਦਾ ਕਿ ਜਿਹੜੇ ਅੱਗੇ ਨਸ਼ੇ ਦੇ ਸਮਗਲਰ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਔਰ ਅਸੀਂ ਮਤਲਬ ਇਹ ਗੱਲ ਪਹਿਲਾਂ ਵੀ ਕਹੀ ਸੀਗੀ ਕਿ ਇਹ ਪਿਛਲੇ 20-25 ਸਾਲ ਤੋਂ ਕੋਡ ਸ਼ੁਰੂ ਹੋਇਆ, ਇਹਨੂੰ ਠੀਕ ਕਰਦਿਆਂ ਕਰਦਿਆਂ 2-4 ਸਾਲ ਲੱਗਣਗੇ, ਪਰ ਅਸੀਂ ਲਗਭਗ ਠੀਕ ਕਰ ਦਿਆਂਗੇ, ਤੁਸੀਂ ਘਬਰਾਓ ਨਹੀਂ।
ਜਿਹੜੇ ਨਸ਼ੇ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ? ਨਸ਼ਾ ਤੇ ਬੰਦ ਕਰਤਾ, ਜਿਹੜੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਾਂਗੇ?
ਨਹੀਂ ਨਹੀਂ, ਉਹਨਾਂ ਨੂੰ ਅਸੀਂ ਹਸਪੀਟਲਾਂ ਦੇ ਵਿੱਚ ਖੜ ਕੇ ਉਹਨਾਂ ਦਾ ਇਲਾਜ ਕਰਾਂਗੇ।